ਉੱਚੀ ਪਾਓ ਬੋਲੀ ਜੀ।
ਅੱਜ ਕਰ ਬਾਬਲ ਦੇ।
ਸੱਸੇ ਨੀ ਸਾਨੂੰ ਅੱਡ ਕਰ ਦੇ, ਸਾਨੂੰ ਦੇ ਦੇ ਸਾਡੇ ਬਾਪ ਦਾ ਜਵਾਈ। ਸੱਸੇ ਨੀ ਸਾਨੂੰ ਅੱਡ ਕਰ ਦੇ, ਸਾਨੂੰ ਦੇ ਦੇ ਸਾਡੇ ਬਾਪ ਦਾ ਜਵਾਈ।
ਰਾਖੀ ਦਾ ਲਾਜ ਨਾ ਰੱਖੇ,
ਤੂੰ ਨੱਤ ਤੂੰ ਦਰਦ ਲਾਵੇ, ਦਾਤੀ ਦਾਦੀਆਂ ਦਾ ਲਾਵੇ ਦਵਾ ਦੇ। ਜੇ ਤੇਰੇ ਕੋਲ ਪੈਸਾ ਹੈ ਨੀ, ਸੁੱਖਣ ਦੀ ਵੇਲ ਕਰਾ ਦੇ, ਸੁੱਖਣ ਦੀ ਵੇਲ ਕਰਾ।
ਪੈਸਿਆਂ ਦੀ ਕਰਾਉਣਾ, ਸੁੱਖਣੀ ਦੀ ਕੱਲ।
ਚੱਲ ਚੱਲ ਸੁੱਟ।
ਗੱਡੇ ਗੱਡੀ ਦੇ ਵਾਲਿਆ, ਗੱਡਾ ਹੌਲੀ ਹੌਲੀ ਤੋਰ।
ਉਹਨੂੰ ਲਿਆਂਦਾ ਉਹਨੇ ਜ਼ੋਰ।
ਇੱਥੇ ਰੱਖਾਂ ਕੈਮਰਾ ਫੋਟੋ ਕਰ ਤੂੰ ਦੇ
ਔਰ ਚਲ ਗਿਆ, ਪਹੁੰਚ ਗਿਆ ਉੱਥੇ।
ਕੀ?
ਇਹਨੂੰ ਪਤਾ।
ਉਹ ਤੂੰ।
ਘੋੜਾ ਯਾਰ ਸੁੱਟੀ ਦਾ, ਘੋੜਾ ਪਾਰ ਸੁੱਟੀ ਦਾ, ਨੰਬਰਦਾਰਾਂ ਦੇ ਦਰਵਾਜ਼ੇ ਥਾਣੇਦਾਰ ਸੁੱਟੀ ਦਾ, ਨੰਬਰਦਾਰਾਂ ਦੇ ਦਰਵਾਜ਼ੇ ਥਾਣੇਦਾਰ।
ਨੂੰ ਮੰਗਦਾ ਈ ਮਸਰਾਂ ਦੀ ਦਾਲ, ਮਸਰਾਂ ਦੀ
ਦਾਲ ਨੀ ਮਾਏ, ਮੁੰਡਾ
ਮੰਗਦਾ ਈ ਮਸਰਾਂ ਦੀ ਦਾਲ ਨੀ ਮਾਏ, ਮੁੰਡਾ ਮੰਗਦਾ ਈ ਮਸਰਾਂ ਦੀ ਦਾਲ ਨੀ ਧੀਏ, ਘੋੜਾ ਪਾਰ ਨੀ ਧੀਏ,
ਮੱਥੇ ਮਾਰ ਮਸਰਾਂ ਦੀ ਦਾਲ ਨੀ ਧੀਏ,
ਮੱਥੇ ਮਾਰ ਮਸਰਾਂ ਦੀ ਦਾਲ।
ਆਪ ਤੇ ਚੁੱਕਦਾ ਹੱਲ ਪੰਜਾਲੀ, ਸਾਨੂੰ ਚੁਕਾਉਂਦਾ ਬੀ ਵੇ ਰੁੜ ਪੁੜ ਜਾਣੀ ਦਿਆ, ਮੈਂ ਲੰਬੜਾਂ ਦੀ ਧੀ, ਮੈਂ ਲੰਬੜਾਂ ਦੀ ਧੀ, ਮੈਂ ਲੰਬੜਾਂ ਦੀ ਧੀ।
ਆਪਾਂ ਦੋਵੇਂ ਨੱਚੀਏ, ਛੋਟਾ ਦੇਰ ਵੱਡੀ ਭਰਜਾਈ, ਆਪਾਂ ਦੋਵੇਂ
ਉਹ ਲਿਜਾ ਨਾ ਆਪਣੀ ਦਾਦੀ ਨੂੰ।
ਲਓ ਜੀ ਲਓ, ਬੋਲੀ ਤੇ ਪਾ।
ਘੋਟ ਘੋਟ ਕੇ ਹੱਥਾਂ ਤੇ ਲਾਈ ਵੱਟੀਆਂ ਬਣ ਬਣ ਰਹਿੰਦੀ ਸੋਲ ਸਦੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸਦੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸਦੀਕਾਂ ਦੇ, ਮੈਂ ਨਾ ਬਾਬਲਾ ਸਹਿੰਦੀ ਬੋਲ ਸਦੀਕਾਂ ਦੇ। ਆ ਜਾ ਆ ਜਾ।
ਚੱਲ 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 ਬਣਾ ਚੱਲ।
ਹਾਰੀ ਕਮਲ ਵੇੜੇ
ਆ ਗੱਲ ਸੁਣ, ਹੈਲੋ, ਉਹ ਮੰਮੀ ਆਪਣੀ ਨੂੰ ਚਾ। ਨਹੀਂ, ਮੰਮੀ ਨੂੰ ਵੀ, ਆਪਣੀ ਮੰਮੀ ਨੂੰ ਆਏ।
ਇਹ ਮਾਮੀ ਨੂੰ ਕੀ ਹੋ ਗਿਆ?